ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੀ ਨਿਸ਼ਾਨੀ ਅੱਗੇ ਸ਼ੁਰੂ ਕਰਨ ਲੱਗੇ ਹਾਂ ਜੀ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋਈ ਫਲ ਪਾਏ। ਗੁਰ ਸੇਵਾ ਤੋਂ ਸੁਖ ਉਪਜੇ, ਫਿਰ ਦੁੱਖ ਨਾ ਲਾਗੇ ਆਏ। ਕਬੀਰ ਜੀ ਤਾਂ ਆਪਣੇ ਇੱਕ ਸ਼ਲੋਕ ਰਾਹੀਂ ਇਤਨੀ ਤਾੜਨਾ ਕਰਦੇ, ਇੱਥੋਂ ਤੱਕ ਕਹਿੰਦੇ ਕਿ ਜਿਸ ਘਰ ਵਿੱਚ ਸੰਤ ਸਾਧਾਂ ਦੀ ਜਾਂ ਗੁਰੂ ਦੀ ਸੇਵਾ ਨਹੀਂ, ਉਹ ਘਰ ਮਸਾਣਾਂ ਦੇ ਸਮਾਨ ਹੈ। ਕਬੀਰ ਜਾਂ ਘਰ ਸਾਧ ਨਾ ਸੇਵੀਏ, ਹਰ ਕੀ ਸੇਵਾ ਨਾਹਿ, ਤੇ ਘਰ ਮਰਹੱਟ ਸਾਰਖੇ, ਭੂਤ ਬਸੇ ਤਨ ਮਾਹੇ। ਬਾਬਾ ਜੀ ਦੇ ਬਚਨ ਸਨ ਕਿ ਆਪਣੇ ਪੂਰਬਲੇ ਚੰਗੇ ਕਰਮਾਂ ਕਾਰਨ ਸਤਸੰਗ ਦੀ ਪ੍ਰਾਪਤੀ ਹੁੰਦੀ ਹੈ ਤੇ ਸਤਸੰਗ ਵਿੱਚ ਜਾ ਕੇ ਪ੍ਰੇਮ ਨਾਲ ਸੇਵਾ ਕਰਨੀ ਤਾਂ ਪੁੰਨ ਵੱਧਦੇ, ਝੋਲੀਆਂ ਭਰਦੀਆਂ, ਭਗਤੀ ਦਾ ਉਤਸ਼ਾਹ ਮਿਲਦਾ। ਸੇਵਾ ਮਨ ਨੂੰ ਨਿਰਮਾਣ ਕਰਦੀ ਤੇ ਨਿਰਮਾਣਤਾ ਮਨ ਦੀ ਮੈਲ ਧੋਂਦੀ ਹੈ। ਨਿਰਮਾਣਤਾ ਮਨ ਦੀ ਮੈਲ ਧੋਂਦੀ। ਇਸ ਨਾਲ ਮਨ ਨਾਮ ਦੇ ਨਿਵਾਸ ਲਈ ਤਿਆਰ ਹੋ ਜਾਂਦਾ। ਇੱਕ ਵਾਰੀ ਅਨੰਦਪੁਰ ਸਾਹਿਬ ਵਿਖੇ ਕਿਲ੍ਹੇ ਦੀ ਸੇਵਾ ਚੱਲ ਰਹੀ ਸੀ। ਇੱਕ ਸਾਧੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਦੀ ਇੱਛਾ ਨਾਲ ਆਇਆ ਤੇ ਮਨ ਵਿੱਚ ਫੁਰਨਾ ਬਣ ਗਿਆ ਕਿ ਗੁਰੂ ਸਾਹਿਬ ਨੂੰ ਕੀ ਲੋੜ ਹੈ ਸੇਵਾ ਦੇ ਕਾਰਜ ਕਰਾਉਣ ਦੀ, ਉਹਨਾਂ ਨੂੰ ਤਾਂ ਚਾਹੀਦਾ ਕਿ ਬੈਠ ਕੇ ਭਗਤੀ ਕਰਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਘਟ ਘਟ ਦੀ ਜਾਣਨ ਵਾਲੇ ਇੱਕ ਸਿੱਖ ਨੂੰ ਬਚਨ ਕੀਤਾ ਕਿ ਉਹਨਾਂ ਸੰਤਾਂ ਨੂੰ ਜਲ ਪਾਣੀ ਛਕਾ ਕੇ ਆਰਾਮ ਲਈ ਕਮਰਾ ਦਿਓ, ਆਖੋ ਦਰਸ਼ਨ ਸ਼ਾਮ ਨੂੰ ਹੋਣਗੇ। ਉਹ ਸੰਤ ਮਹਾਂਪੁਰਸ਼ ਜਦੋਂ ਆਰਾਮ 'ਚ ਹੋਏ ਤਾਂ ਨੀਂਦ ਆ ਗਈ ਤੇ ਇੱਕ ਸੁਪਨਾ ਦੇਖਿਆ ਕਿ ਇੱਕ ਜੰਗਲ ਵਿੱਚ ਇੱਕ ਰਾਹੀ ਤੁਰਿਆ ਜਾ ਰਿਹਾ। ਅਚਾਨਕ ਬਹੁਤ ਤੇਜ਼ ਬਾਰਿਸ਼ ਹੋਣੀ ਸ਼ੁਰੂ ਹੋ ਗਈ, ਗੜੇ ਪੈਣ ਲੱਗ ਪਏ। ਉਹ ਮੁਸਾਫਰ ਬਾਰਿਸ਼ ਦੀ ਮਾਰ ਤੋਂ ਬਚਣ ਲਈ ਉੱਥੇ ਨਜ਼ਦੀਕ ਹੀ ਇੱਕ ਗੁਫਾ ਵਿੱਚ ਵੜ ਗਿਆ। ਉਹ ਗੁਫਾ ਸ਼ੇਰ ਦੀ ਸੀ ਤੇ ਸ਼ੇਰ ਉਸ ਸਮੇਂ ਆਪਣੀ ਗੁਫਾ 'ਚ ਵਾਪਸ ਆ ਗਿਆ, ਪਰ ਅਜੇ ਅੰਦਰ ਵੜਨ ਹੀ ਲੱਗਾ ਕਿ ਉਸ ਨੇ ਗੁਫਾ ਵਿੱਚ ਇੱਕ ਆਦਮੀ ਦੇਖਿਆ। ਆਦਮੀ ਨੂੰ ਦੇਖਦਿਆਂ ਹੀ ਸ਼ੇਰ ਦੇ ਮਨ ਵਿੱਚ ਖਿਆਲ ਆਇਆ ਕਿ ਸ਼ਿਕਾਰ ਆਪੇ ਹੀ ਮੇਰੀ ਗੁਫਾ ਵਿੱਚ ਆ ਗਿਆ। ਇਸ ਨੂੰ ਮਾਰ ਕੇ ਆਪਣੇ ਪੇਟ ਦੀ ਭੁੱਖ ਮਿਟਾਉਂਦਾ ਹਾਂ। ਪਰ ਨਾਲ ਹੀ ਖਿਆਲ ਆਇਆ ਕਿ ਇਹ ਆਦਮੀ ਮੇਰੀ ਗੁਫਾ ਵਿੱਚ ਆਇਆ, ਇਸ ਲਈ ਇਹ ਮੇਰਾ ਪ੍ਰਾਹੁਣਾ ਹੈ। ਪ੍ਰਾਹੁਣੇ ਦੀ ਸੇਵਾ ਕਰਨੀ ਮੇਰਾ ਫਰਜ਼ ਹੈ ਤੇ ਜੇ ਮੈਂ ਆਪਣੀ ਗੁਫਾ ਦੇ ਅੰਦਰ ਗਿਆ ਤਾਂ ਉਹ ਆਦਮੀ ਮੈਨੂੰ ਦੇਖ ਕੇ ਡਰ ਕੇ ਬਾਹਰ ਨੂੰ ਭੱਜੇਗਾ ਤਾਂ ਬਾਹਰ ਇੰਨੀ ਤੇਜ਼ ਬਾਰਿਸ਼ ਤੇ ਗੜਿਆਂ ਦੇ ਕਾਰਨ ਮਰ ਜਾਵੇਗਾ। ਇਹ ਨੇਕ ਸੋਚ ਦੇ ਬਣਦਿਆਂ ਹੀ ਉਹ ਉਸ ਆਦਮੀ ਦੀ ਸੇਵਾ ਕਰਨ ਦੀ ਵਿਚਾਰ ਨਾਲ ਆਪ ਸਾਰੀ ਰਾਤ ਗੁਫਾ ਦੇ ਬਾਹਰ ਹੀ ਬੈਠਾ ਰਿਹਾ ਤਾਂ ਕਿ ਉਹ ਮੁਸਾਫਰ ਦੀ ਰਾਤ ਆਰਾਮ ਵਿੱਚ ਬਤੀਤ ਹੋ ਸਕੇ। ਬਾਹਰ ਗੜੇ ਬਹੁਤ ਜ਼ਿਆਦਾ ਪੈ ਰਹੇ ਸਨ। ਬਾਰਿਸ਼, ਗੜੇ ਤੇ ਠੰਢ ਕਾਰਨ ਸ਼ੇਰ ਮਰ ਗਿਆ ਤੇ ਉਹ ਸ਼ੇਰ ਦੀ ਆਤਮਾ ਨੂੰ ਦੇਵਤੇ ਲੈਣ ਆਏ। ਧਰਮਰਾਜ ਨੇ ਬਚਨ ਕੀਤਾ ਕਿ ਇਸ ਨੂੰ ਦਰਗਾਹ 'ਚ ਪੂਰਾ ਸਤਿਕਾਰ ਦਿੱਤਾ ਜਾਵੇ। ਉਹ ਸਾਧੂ ਇਹ ਸੁਪਨਾ ਦੇਖ ਰਿਹਾ ਕਿ ਗੁਰੂ ਸਾਹਿਬ ਨੇ ਆਪਣੇ ਸਿੱਖ ਨੂੰ ਭੇਜ ਕੇ ਉਸ ਨੂੰ ਬੁਲਾਵਾ ਭੇਜਿਆ। ਜਦੋਂ ਉਸ ਨੇ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਤੇ ਮੱਥਾ ਟੇਕਿਆ ਤਾਂ ਸਤਿਗੁਰੂ ਮੁਸਕਰਾ ਕੇ ਕਹਿੰਦੇ ਹਨ, ਆਪਣੇ ਸਵਾਲ ਦਾ ਜੋ ਤੁਹਾਡੇ ਅੰਦਰ ਫੁਰਨਾ ਬਣ ਰਿਹਾ, ਉਸ ਦਾ ਜਵਾਬ ਮਿਲ ਗਿਆ ਕਿ ਨਹੀਂ? ਜੋ ਸੁਪਨਾ ਦੇਖਿਆ ਜੇ ਉਸ 'ਤੇ ਕੋਈ ਸੋਝੀ ਮਿਲੀ ਕਿ ਨਹੀਂ? ਉਹ ਸਾਧੂ ਕਹਿਣ ਲੱਗਾ, ਮੈਂ ਕੁਝ ਸਮਝਿਆ ਨਹੀਂ। ਸਤਿਗੁਰੂ ਕਹਿੰਦੇ, ਸੰਤ ਜੀ, ਉਸ ਸ਼ੇਰ ਨੇ ਜੇ ਸਿਰਫ ਇੱਕ ਰਾਤ ਇੱਕ ਇਨਸਾਨ ਦੀ ਸੇਵਾ ਕੀਤੀ, ਇੱਕ ਮੁਸਾਫਰ ਦੀ ਸੇਵਾ ਖਾਤਰਦਾਰੀ ਕਰਨ ਦੇ ਲਈ ਉਸ ਨੂੰ ਆਪਣੀ ਗੁਫਾ ਆਰਾਮ ਕਰਨ ਲਈ ਦੇ ਦਿੱਤੀ ਤੇ ਆਪ ਗੜਿਆਂ ਦੀ ਮਾਰ ਸਹਾਰ ਲਈ। ਉਹ ਉਸ ਇੱਕ ਰਾਤ ਇੱਕ ਮੁਸਾਫਰ ਦੀ ਸੇਵਾ ਦਾ ਸਦਕਾ ਉਸ ਸ਼ੇਰ ਨੂੰ ਦਰਗਾਹ ਵਿੱਚ ਸਤਿਕਾਰ ਮਿਲਿਆ। ਸਤਿਗੁਰੂ ਕਹਿੰਦੇ, ਇਹ ਜੋ ਸੇਵਾ ਦੇ ਕਾਰਜ ਅਸੀਂ ਕਰਵਾ ਰਹੇ ਹਾਂ, ਇੱਟਾਂ ਲਗਵਾ ਰਹੇ ਹਾਂ, ਸਰਾਵਾਂ ਬਣਾ ਰਹੇ ਹਾਂ, ਸਬੀਲਾਂ ਬਣਾ ਰਹੇ ਹਾਂ, ਇਹ ਸਭ ਸੇਵਾ ਸੰਗਤ ਦੇ ਪੁੰਨ ਵਧਾਉਣ ਲਈ ਕਰਵਾ ਰਹੇ ਹਾਂ। ਇਹ ਬਚਨ ਸੁਣ ਕੇ ਹੀ ਉਹ ਸਾਧੂ ਦਾ ਸਾਰਾ ਸ਼ੰਕਾ ਦੂਰ ਹੋ ਗਿਆ ਤੇ ਚਰਨਾਂ 'ਤੇ ਢਹਿ ਪਿਆ। ਇੱਕ ਵਾਰੀ ਭਾਈ ਜੱਗਾ ਨੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ ਸੀ ਕਿ ਸਤਿਗੁਰੂ, ਮੈਨੂੰ ਇੱਕ ਜੋਗੀ ਕਹਿੰਦਾ ਕਿ ਤੂੰ ਘਰ ਗ੍ਰਹਿਸਥੀ ਤਿਆਗ ਕੇ ਮੇਰੇ ਕੋਲ ਉਪਦੇਸ਼ ਲੈ, ਫੇਰ ਤੇਰਾ ਸਾਰਾ ਕਲਿਆਣ ਹੋਵੇਗਾ। ਪਰ ਸਤਿਗੁਰੂ, ਤੁਸੀਂ ਕਿਰਪਾ ਕਰਕੇ ਦੱਸੋ, ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ? ਸੰਸਾਰ ਸਾਗਰ ਤੋਂ ਕਿਵੇਂ ਤਰਿਆ ਜਾ ਸਕਦਾ? ਸਤਿਗੁਰੂ ਨੇ ਉਸ ਦਾ ਸ਼ੰਕਾ ਨਿਵਰਤ ਕਰਨ ਲਈ ਆਖਿਆ, ਜੇ ਘਰ ਗ੍ਰਹਿਸਤੀ ਤਿਆਗ ਦੇ ਨਾਲ ਰੱਬ ਮਿਲਦਾ ਹੋਵੇ ਤਾਂ ਇਹ ਜੋਗੀ ਸਾਧੂ ਘਰ ਆ ਕੇ ਮੰਗਦੇ ਕਿਉਂ ਫਿਰਨ? ਘਰ ਘਰ ਆ ਕੇ ਕਿਉਂ ਮੰਗਦੇ ਫਿਰਨ? ਸਤਿਗੁਰੂ ਨੇ ਜੋ ਭਾਈ ਜੱਗੇ ਨੂੰ ਉਪਦੇਸ਼ ਦਿੱਤਾ, ਉਸ 'ਤੇ ਇਸ਼ਾਰਾ ਲੈਣਾ, ਆਪਣੇ ਲਈ ਸੇਧ ਲੈਣਾ। ਸਤਿਗੁਰੂ ਕਹਿੰਦੇ, ਗ੍ਰਹਿਸਤ ਧਰਮ ਸਭ ਤੋਂ ਉੱਤਮ। ਜੇ ਗ੍ਰਹਿਸਤੀ ਲੋਕ ਕਮਾਈ ਕਰੇ, ਸੱਚੀ ਸੁੱਚੀ ਕਿਰਤ ਕਰੇ ਤੇ ਉਸ ਕਮਾਈ ਵਿੱਚੋਂ ਜਿੱਥੇ ਆਪ ਖਾਵੇ, ਨਾਲ ਸਾਧੂ ਸੰਤਾਂ ਦੀ ਵੀ ਤੇ ਹੋਰ ਲੋਕਾਈ ਦੀ ਸੇਵਾ ਕਰੇ, ਲੋੜਵੰਦਾਂ ਦੀ ਮਦਦ ਕਰੇ ਤੇ ਮਨ ਕਰਕੇ ਪਰਮੇਸ਼ਰ ਦੀ ਭਗਤੀ ਕਰੇ। ਇਸ ਤਰ੍ਹਾਂ ਸਿਮਰਨ ਕਰਨ ਨਾਲ ਜੀਵ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ, ਪੁੰਨ ਵੱਧਦੇ ਹਨ ਤੇ ਜੀਵ ਦੀ ਕਲਿਆਣ ਹੁੰਦੀ ਹੈ ਤੇ ਸਹਿਜੇ ਹੀ ਭਵ ਸਾਗਰ ਤਰਿਆ ਜਾ ਸਕਦਾ ਹੈ। ਅਸਲ ਵਿੱਚ ਸੁੱਖ ਤਾਂ ਸੇਵਾ ਵਿੱਚ ਹੀ ਹੈ। ਗੁਰੂ ਸੇਵਾ ਤੋਂ ਸੁੱਖ ਪਾਈਏ, ਹੋਰ ਥੈ ਸੁੱਖ ਨਾ ਭਾਲ, ਹੋਰ ਥੈ ਸੁੱਖ ਨਾ ਭਾਲ। ਮਹਾਂਪੁਰਸ਼ਾਂ ਦੇ ਬਚਨਾਂ ਅਨੁਸਾਰ ਸੇਵਾ ਵੀ ਕਈ ਪ੍ਰਕਾਰ ਦੀ ਹੁੰਦੀ। ਇੱਕ ਤਾਂ ਸੇਵਾ ਸਤਿਗੁਰੂ ਪਾਤਸ਼ਾਹ ਦੀ ਸੇਵਾ, ਗੁਰੂ ਦੇ ਚਰਨਾਂ ਦੀ ਸੇਵਾ, ਗੁਰੂ ਨੂੰ ਚੌਰ ਸੇਵਾ ਕਰਨ ਦੀ ਸੇਵਾ। ਦੂਜੀ ਹੈ ਗੁਰੂ ਸਾਹਿਬ ਦੇ ਅਸਥਾਨਾਂ ਦੀ ਸੇਵਾ, ਉੱਥੇ ਜਾ ਕੇ ਭਾਂਡੇ ਮਾਂਜਣ ਦੀ ਸੇਵਾ, ਝਾੜੂ ਦੀ ਸੇਵਾ, ਲੰਗਰ ਬਣਾਉਣ ਵਰਤਾਉਣ ਦੀ ਸੇਵਾ, ਗੁਰੂ ਦੀਆਂ ਸੰਗਤਾਂ ਦੀ ਸੇਵਾ, ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ। ਜਿਸ ਦੀਆਂ ਅੱਖਾਂ ਖੁੱਲ੍ਹ ਜਾਵੇ, ਉਹ ਗੁਰੂ ਦੀਆਂ ਸੰਗਤਾਂ ਦੀ ਸੇਵਾ ਵੀ ਗੁਰੂ ਦੀ ਸੇਵਾ ਸਮਝ ਕੇ ਕਰਦਾ। ਗੁਰੂ ਦੀਆਂ ਸੰਗਤਾਂ ਦੇ ਜੋੜੇ ਝਾੜਦਾ ਤੇ ਇਹ ਨਹੀਂ ਕਹਿੰਦਾ ਕਿ ਇਹ ਕਿਸੇ ਬੀਬੀ ਦਾ ਜੋੜਾ, ਬਲਕਿ ਮਨ 'ਚ ਇਹ ਭਾਵਨਾ ਬਣਾਉਂਦਾ ਹੈ ਕਿ ਪਤਾ ਨਹੀਂ ਇਹ ਮਾਤਾ ਕੌਲਾਂ ਜੀ ਦਾ ਜੋੜਾ ਹੈ ਜਾਂ ਮਾਤਾ ਗੰਗਾ ਜੀ ਦਾ। ਜੇ ਕਿਸੇ ਬੱਚੇ ਦਾ ਜੋੜਾ ਹੋਵੇ ਤਾਂ ਇਹ ਬਿਰਤੀ ਬਣਾਉਂਦਾ ਹੈ ਕਿ ਉਹ ਸਾਹਿਬਜ਼ਾਦਾ ਅਜੀਤ ਸਿੰਘ ਦਾ ਜੋੜਾ ਸਾਫ਼ ਕਰ ਰਿਹਾ ਹੈ ਜਾਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ। ਜੇ ਕਿਸੇ ਭਾਈ ਦਾ ਜੋੜਾ ਹੋਵੇ ਤਾਂ ਉਸ ਵਿੱਚੋਂ ਬਾਬਾ ਬੁੱਢਾ ਜੀ ਦੇ, ਭਾਈ ਬਾਲੇ ਜੀ ਦੇ, ਸ੍ਰੀ ਇਹੀ ਬਿਧੀ ਚੰਦ ਜੀ ਦੇ ਤੇ ਹੋਰ ਗੁਰੂਆਂ ਦੇ ਲਾਡਲੇ ਸਿੱਖਾਂ ਦੇ ਜੋੜਿਆਂ ਦੇ ਦਰਸ਼ਨ ਕਰਦਾ। ਇੱਕ ਭਾਈ ਜੈਤਾ ਹੋਇਆ, ਪਹਿਲੇ ਪਰਨੇ ਵਿੱਚ ਜਿਸ ਦੀ ਹਲਵਾਈ ਦੀ ਦੁਕਾਨ ਸੀ। ਪਟਨੇ ਵਿੱਚ ਜਿਸ ਦੀ ਹਲਵਾਈ ਦੀ ਦੁਕਾਨ ਸੀ। ਬੜਾ ਰੰਗਿਆ ਹੋਇਆ ਤੇ ਪਿਆਰ ਭਾਵਨਾ ਵਾਲਾ ਸਿੱਖ ਸੀ। ਸੰਗਤ ਦੀ, ਗੁਰੂ ਦੇ ਸਿੱਖਾਂ ਦੀ ਸੇਵਾ ਗੁਰੂ ਦੀ ਸੇਵਾ ਜਾਣ ਕੇ ਕਰਦਾ। ਉਸ ਨੇ ਆਪਣਾ ਇੱਕ ਨੇਮ ਬਣਾਇਆ ਹੋਇਆ ਸੀ ਕਿ ਸਵੇਰੇ ਆਪਣੀ ਦੁਕਾਨ ਸ਼ੁਰੂ ਕਰਨ ਤੋਂ ਪਹਿਲਾਂ ਪੰਜ ਪੂੜੀਆਂ ਇੱਕ ਗੁਰੂ ਦੇ ਸਿੱਖ ਦੇ ਨਾਂ ਦੀਆਂ ਕੱਢਦਾ ਸੀ ਤੇ ਗੁਰੂ ਸਿੱਖ ਦੇ ਦਰਸ਼ਨ ਹੋਣ 'ਤੇ ਉਸ ਨੂੰ ਬੇਨਤੀ ਕਰਕੇ ਬੜੇ ਪਿਆਰ ਨਾਲ ਉਸ ਨੂੰ ਗੁਰੂ ਦਾ ਰੂਪ ਜਾਣ ਕੇ ਛਕਾਉਂਦਾ ਸੀ ਤੇ ਜੇਕਰ ਕਿਸੇ ਸਿੱਖ ਦੇ ਕਹਿਣਾ ਕਿ ਮੈਨੂੰ ਭੁੱਖ ਨਹੀਂ, ਤਾਂ ਕਹਿਣਾ, ਮੈਂ ਇਹ ਤੇਰੇ ਨਾਂ ਦੀਆਂ ਪੂੜੀਆਂ ਕਿਸੇ ਗਰੀਬ ਨੂੰ ਖਵਾ ਦੇਵਾਂਗਾ। ਇਹ ਹੈ ਬਰੀਕੀ ਗੁਰਸਿੱਖ ਦੀ, ਇਹ ਹੈ ਪਿਆਰ ਭਾਵਨਾ ਗੁਰੂ ਦੇ ਸਿੱਖ ਦਾ ਆਪਣੇ ਗੁਰੂ ਦੇ ਪ੍ਰਤੀ ਤੇ ਉਹਨਾਂ ਦੇ ਸਾਡੇ ਲਈ ਪਾਏ ਪੂਰਨੇ। ਗੁਰੂ ਸਾਹਿਬ ਦੇ ਮਹਾਂਪੁਰਸ਼ਾਂ ਦੇ ਜੀਵਨ ਤੋਂ ਵੀ ਸੇਵਾ ਦੇ ਪੂਰਨੇ ਮਿਲਦੇ। ਭਾਈ ਲਹਿਣਾ ਜੀ ਨੇ ਅਮੀਰ ਘਰ ਵਿੱਚ ਅਵਤਾਰ ਧਾਰਿਆ। ਸੁੱਖਾਂ ਵਿੱਚ ਜੀਵਨ ਬਿਤਾਉਣ ਵਾਲੇ, ਨੌਕਰ ਤੇ ਹੁਕਮ ਕਰਨ ਵਾਲੇ, ਪਰ ਆਪਣੇ ਗੁਰੂ ਗੁਰੂ ਨਾਨਕ ਸਾਹਿਬ ਦੀ ਨੀਵੀਂ ਤੋਂ ਨੀਵੀਂ ਸੇਵਾ ਕਰਕੇ ਸੇਵਾ ਕਰਨ ਦੇ ਪੂਰਨੇ ਪਾਏ। ਜੇ ਗੁਰੂ ਸਾਹਿਬ ਨੇ ਅੱਧੀ ਰਾਤ ਨੂੰ ਕਿਹਾ ਕਿ ਦਰਿਆ 'ਤੇ ਜਾ ਕੇ ਕੱਪੜੇ ਧੋ ਕੇ ਲਿਆਓ, ਤਾਂ ਉਸੇ ਵੇਲੇ ਕੱਪੜੇ ਚੁੱਕ ਕੇ ਧੋਣ ਤੁਰ ਪਏ। ਜੇ ਅੱਤ ਸਰਦੀ ਦੀ ਰਾਤ ਨੂੰ ਧਰਮਸ਼ਾਲਾ ਦੀ ਕੰਧ ਡਿੱਗ ਪਈ ਤੇ ਸਤਿਗੁਰੂ ਨੇ ਹੁਕਮ ਕੀਤਾ ਕਿ ਰਾਤੋਂ ਰਾਤ ਇਹ ਕੰਧ ਉਸਾਰ ਦਿਓ, ਤਾਂ ਉਸੇ ਵੇਲੇ ਮਿੱਟੀ ਗਾਰੇ ਨਾਲ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ। ਜੇ ਗੁਰੂ ਸਾਹਿਬ ਨੇ ਚਿੱਕੜ ਨਾਲ ਭਰੀ ਘਾਹ ਦੀ ਪੰਡ ਸਿਰ 'ਤੇ ਚੁੱਕਣ ਨੂੰ ਕਿਹਾ ਤਾਂ ਉਹ ਵੀ ਚੁੱਕੀ। ਰੇਸ਼ਮੀ ਕੱਪੜਿਆਂ ਦੇ ਖਰਾਬ ਹੋਣ ਦੀ ਕੋਈ ਪਰਵਾਹ ਨਹੀਂ ਕੀਤੀ। ਜੇ ਗੁਰੂ ਅਮਰਦਾਸ ਜੀ ਦੀ ਸੇਵਾ ਵੱਲ ਵੇਖੀਏ ਤਾਂ 72 ਸਾਲਾਂ ਦੀ ਉਮਰ, ਪਰ ਰੋਜ਼ ਗੋਬਿੰਦਵਾਲ ਤੋਂ ਅੱਧੀ ਰਾਤ ਵੇਲੇ ਖਡੂਰ ਸਾਹਿਬ ਤੋਂ ਜਲ ਦੀ ਗਾਗਰ ਭਰ ਕੇ ਲਿਆਉਣੀ। ਆਪਣੇ ਮੁਰਸ਼ਿਦ, ਆਪਣੇ ਮਾਲਕ ਗੁਰੂ ਅੰਗਦ ਸਾਹਿਬ ਦੇ ਇਸ਼ਨਾਨ ਵਾਸਤੇ ਲਿਆਉਣੀ ਵੀ ਨੰਗੇ ਪੈਰੀਂ ਤੇ ਤੁਰਨਾ ਵੀ ਪੁੱਠੇ ਪੈਰੀਂ ਕਿ ਕਿਧਰੇ ਗੁਰੂ ਵੱਲ ਪਿੱਠ ਨਾ ਹੋ ਜਾਵੇ। ਜਿੱਥੇ ਮੋੜ ਆਉਂਦਾ, ਉੱਥੋਂ ਸਿੱਧੇ ਹੋ ਕੇ ਚੱਲਣਾ ਪੈਂਦਾ ਤੇ ਪਹਿਲੇ ਖੜ੍ਹੇ ਹੋ ਕੇ ਅਰਦਾਸ ਕਰਕੇ ਸੁਰਤੀ ਨਾਲ ਮਾਫ਼ੀ ਮੰਗਣੀ ਕਿ ਸਤਿਗੁਰੂ, ਇੱਥੇ ਆਪ ਜੀ ਵੱਲ ਪਿੱਠ ਹੋ ਰਹੀ। ਇੱਥੇ ਹੀ ਬਸ ਨਹੀਂ, ਗਾਗਰ ਨੂੰ ਜ਼ਮੀਨ 'ਤੇ ਨਹੀਂ ਸਨ ਰੱਖਦੇ, ਸਿਰ 'ਤੇ ਰੱਖ ਕੇ ਦਰਿਆ ਬਿਆਸ ਵਿੱਚ ਝੋਲੇ ਸਮੇਤ ਉਤਰ ਜਾਣਾ ਤੇ ਗਾਗਰ ਭਰ ਕੇ ਉਸੇ ਤਰ੍ਹਾਂ ਗਿੱਲੇ ਹੀ ਖਡੂਰ ਸਾਹਿਬ ਵੱਲ ਤੁਰ ਪੈਣਾ। ਫਿਰ ਕੋਈ ਕੁਝ ਦਿਨਾਂ ਦਾ ਜਾਂ ਹਫ਼ਤੇ ਨਹੀਂ, ਪੂਰੇ 12 ਸਾਲ ਲਗਾਤਾਰ ਇੱਕ ਵੀ ਨਾਗਾ ਨਹੀਂ ਪੈਣ ਦਿੱਤਾ। ਜੇ ਮਹਾਂਪੁਰਸ਼ਾਂ ਦੇ ਜੀਵਨ ਵੱਲ ਝਾਤੀ ਮਾਰੀਏ ਤਾਂ ਬਾਬਾ ਈਸਰ ਸਿੰਘ ਜੀ ਨੇ ਆਪਣੇ ਮੁਰਸ਼ਿਦ ਬਾਬਾ ਨੰਦ ਸਿੰਘ ਜੀ ਦੀ ਇਤਨੀ ਕਠਿਨ ਸੇਵਾ ਕੀਤੀ, ਜਿਸ ਦੀ ਮਿਸਾਲ ਕਿਧਰੇ ਨਹੀਂ। ਹਰ ਵਕਤ ਸੇਵਾ ਵਿੱਚ ਲੱਗੇ ਰਹਿੰਦੇ। ਆਪਣੇ ਸਰੀਰ ਦੀ ਸੁੱਧ ਬੁੱਧ ਹੀ ਨਹੀਂ ਸੀ ਰਹਿੰਦੀ। ਚਰਨਾਂ ਵਿੱਚ ਜੋੜਾ ਤੱਕ ਨਹੀਂ ਸੀ ਪਾਉਂਦੇ। ਹਰ ਵਕਤ ਚਰਨਾਂ ਦੀਆਂ ਬਿਆਈਆਂ ਪਾਟੀਆਂ ਰਹਿੰਦੀਆਂ। ਹਰ ਵਕਤ ਸੇਵਾ ਵਿੱਚ ਹਾਜ਼ਰ ਰਹਿੰਦੇ। ਜਦੋਂ ਬਾਬਾ ਜੀ ਨਿਤਨੇਮ ਵਿੱਚ ਹੁੰਦੇ ਤਾਂ ਬਾਬਾ ਜੀ ਦੇ ਦਰਵਾਜ਼ੇ ਮੂਹਰੇ ਹੀ ਬੈਠੇ ਰਹਿੰਦੇ ਕਿ ਕਿਧਰੇ ਆਵਾਜ਼ ਨਾ ਪੈ ਜਾਵੇ। ਜਦੋਂ ਵੀ ਬਾਬਾ ਜੀ ਨੇ ਆਵਾਜ਼ ਮਾਰਨੀ, ਇਤਨੀ ਕਾਹਲੀ ਨਾਲ ਭੱਜ ਪੈਣਾ ਕਿ ਕਈ ਵਾਰੀ ਸਿਰ ਜਾਂ ਮੱਥਾ ਕੰਧ ਵਿੱਚ ਜਾਂ ਥੰਮ੍ਹ ਵਿੱਚ ਵੀ ਜਾ ਵੱਜਣਾ, ਪਰ ਕੋਈ ਪਰਵਾਹ ਨਾ ਕਰਨੀ। ਇਤਨੀ ਸੇਵਾ ਕਮਾਈ ਕਿ ਉਂਗਲਾਂ ਦੇ ਨਹੁੰ ਗਲ ਗਏ, ਉਖੜ ਗਏ ਸਨ। ਇੱਕ ਵਾਰ ਬਾਬਾ ਨੰਦ ਸਿੰਘ ਜੀ ਪਹਾੜੀ ਖੱਡ ਵਿੱਚ ਬਿਰਾਜਮਾਨ ਹੋ ਕੇ ਭਗਤੀ ਕਰ ਰਹੇ ਸਨ ਕਿ ਇੱਕਦਮ ਹੀ ਬਹੁਤ ਤੇਜ਼ ਨਾਲ ਗੜੇ ਪੈਣੇ ਸ਼ੁਰੂ ਹੋ ਗਏ। ਬਾਬਾ ਈਸਰ ਸਿੰਘ ਜੀ ਨੇ ਇੱਕਦਮ ਝੁੱਕ ਕੇ ਆਪਣਾ ਸਰੀਰ ਬਾਬਾ ਜੀ ਦੇ ਉੱਤੇ ਇਸ ਤਰੀਕੇ ਨਾਲ ਕਰ ਦਿੱਤਾ ਕਿ ਸਾਰੇ ਗੜੇ ਆਪਣੀ ਪਿੱਠ ਉੱਤੇ ਸਹਾਰੇ। ਅਸਲ ਵਿੱਚ ਸੇਵਕ ਹੈ ਹੀ ਉਹ ਜੋ ਆਪਣੇ ਸਰੀਰਕ ਸੁੱਖ ਦੀ ਪਰਵਾਹ ਕੀਤੇ ਬਿਨਾਂ ਸੇਵਾ ਨਿਭਾਵੇ। ਜੇ ਸੰਤ ਬਾਬਾ ਸਾਮ ਸਿੰਘ ਜੀ ਦਾ ਜੀਵਨ ਪੜ੍ਹੀਏ ਤਾਂ ਰੋਜ਼ ਹਰਿਮੰਦਰ ਸਾਹਿਬ ਪਰਿਕਰਮਾ ਵਿੱਚ ਬੜੇ ਪਿਆਰ ਨਾਲ ਝਾੜੂ ਦੀ ਸੇਵਾ ਕਰਨੀ, ਨਾਲ ਹੱਥ ਵਿੱਚ ਪੁਰਖੀ ਖੁਰਪੀ ਰੱਖਣੀ, ਜਿਸ ਨਾਲ ਜਿੱਥੇ ਜਿੱਥੇ ਵੀ ਬਿੱਠਾਂ ਹੋਣੀਆਂ, ਹੱਥ ਨਾਲ ਚੁੱਕਣੀਆਂ। ਆਪ ਜੀ ਬਚਨ ਕਰਦੇ ਸਨ ਕਿ ਦਰਬਾਰ ਸਾਹਿਬ ਦੀ ਸੇਵਾ, ਗੁਰੂ ਰਾਮਦਾਸ ਜੀ ਦੇ ਸਰੀਰ ਦੀ ਸੇਵਾ, ਇਹ ਸਾਰਾ ਉਹਨਾਂ ਦਾ ਪਾਵਨ ਸਰੀਰ। ਇਸ ਤੋਂ ਇਲਾਵਾ ਆਪਣੇ ਡੇਰੇ 'ਤੇ ਪ੍ਰਸਾਦੇ ਤਿਆਰ ਕਰਵਾ ਕੇ ਆਪ ਆਪਣੇ ਸਿਰ 'ਤੇ ਟੋਕਰੇ ਚੁੱਕ ਕੇ ਦਰਬਾਰ ਸਾਹਿਬ ਲੈ ਕੇ ਆਉਣੇ ਅਤੇ ਪਰਿਕਰਮਾ ਵਿੱਚ ਸੰਗਤਾਂ ਨੂੰ ਛਕਾਉਣੇ। ਲੰਗਰ ਵਰਤਾ ਕੇ ਛਬੀਲ 'ਤੇ ਸੰਗਤਾਂ ਦੇ ਜੂਠੇ ਕੌਲੇ ਮਾਂਜ ਕੇ ਆਪਣੇ ਭਾਗਾਂ ਨੂੰ ਸੁਲਾਉਣਾ। ਭਾਈ ਸਾਲੋ ਜੀ ਕਿੰਨੀ ਉੱਚੀ ਅਵਸਥਾ ਦੇ ਮਾਲਕ, ਆਪ ਹੱਥੀਂ ਪਰਿਕਰਮਾ 'ਚ ਝਾੜੂ ਮਾਰਨ ਦੀ ਸੇਵਾ ਕਰਦੇ। ਬਾਬਾ ਦੀਪ ਸਿੰਘ ਜੀ ਲੰਗਰ ਘਰ ਵਿੱਚ ਆਪਣੇ ਹੱਥੀਂ ਸੰਗਤਾਂ ਦੇ ਜੂਠੇ ਬਰਤਨ ਮਾਂਜਦੇ ਸਨ, ਸਾਡੇ ਲਈ ਪੂਰਨੇ ਪਾਏ। ਬਾਬਾ ਜੀ ਲੰਗਰ 'ਚ ਬਰਤਨ ਮਾਂਜਦੇ ਸਮੇਂ ਨਾਲ ਨਾਲ ਵਾਹਿਗੁਰੂ ਸਿਮਰਨ 'ਚ ਲੀਨ ਰਹਿੰਦੇ। ਆਪ ਜੀ ਸੇਵਾ ਸਿਮਰਨ 'ਚ ਇਤਨੇ ਲੀਨ ਹੁੰਦੇ ਸਨ ਕਿ ਇਹ ਇੱਕ ਵਾਰ ਸੇਵਾ ਦੇ ਦੌਰਾਨ ਕਲਗੀਧਰ ਪਾਤਸ਼ਾਹ ਆਪ ਜੀ ਦੇ ਕੋਲ ਆ ਕੇ ਕਿੰਨੀ ਦੇਰ ਖੜੋਤੇ ਰਹੇ, ਪਰ ਉਹਨਾਂ ਨੂੰ ਪਤਾ ਹੀ ਨਾ ਚੱਲਿਆ। ਕੁਝ ਸਮੇਂ ਬਾਅਦ ਜਦੋਂ ਅਚਾਨਕ ਧਿਆਨ ਪਿਆ ਤੇ ਸਤਿਗੁਰੂ ਦੇ ਚਰਨਾਂ 'ਤੇ ਮੱਥਾ ਟੇਕ ਕੇ ਧਿਆਨ ਨਾ ਪੈਣ ਦੀ ਮਾਫੀ ਮੰਗੀ। ਗੁਰੂ ਸਾਹਿਬ ਕਹਿੰਦੇ ਹਨ, ਸਾਨੂੰ ਤੁਹਾਡੇ ਇਸ ਤਰ੍ਹਾਂ ਸੇਵਾ ਸਿਮਰਨ ਵਿੱਚ ਲੀਨ ਵੇਖ ਕੇ ਬਹੁਤ ਪ੍ਰਸੰਨਤਾ ਹੋਈ। ਮੈਂ ਆਪਣੇ ਸਿੱਖ 'ਤੇ ਇਹੀ ਚਾਹੁੰਦਾ ਹਾਂ ਕਿ ਉਹ ਸੇਵਾ ਕਰਦਿਆਂ ਸਿਮਰਨ ਵਿੱਚ ਲੀਨ ਹੋ ਜਾਇਆ ਕਰਨ। ਦੂਜੀ ਪ੍ਰਕਾਰ ਦੀ ਸੇਵਾ ਹੈ ਕਿ ਉਹ ਕਾਦਰ ਦੀ ਬਣਾਈ ਹੋਈ ਦੁਨੀਆ ਦੇ ਲੋਕਾਂ ਦੀ ਸੇਵਾ। ਉਹ ਵਾਹਿਗੁਰੂ ਪਰਮਪਿਤਾ ਪਰਮੇਸ਼ਰ ਨੂੰ ਹਰ ਪਾਸੇ ਰਮਿਆ ਜਾਣ ਕੇ ਜਗਤ ਦੀ ਸੇਵਾ, ਬਾਲ ਬੱਚਿਆਂ ਦੀ, ਮਾਤਾ ਪਿਤਾ ਦੀ ਸੇਵਾ, ਸਾਰਿਆਂ ਵਿੱਚ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਦੇ ਨਿਮਿਤ ਸਾਰੀ ਸੇਵਾ ਕਰਨੀ ਤੇ ਕਰਕੇ ਕਮਾਉਣੀ। ਉਸ ਪਰਮੇਸ਼ਰ ਨਿਮਿਤ ਦਇਆ ਕਰਨੀ, ਗਰੀਬਾਂ, ਅਨਾਥਾਂ, ਮਰੀਜ਼ਾਂ, ਦੁਨੀਆਂ ਦੀ ਸੇਵਾ, ਇਹ ਵੀ ਗੁਰੂ ਘਰ ਵਿੱਚ ਪ੍ਰਵਾਨ। ਜੋ ਇਹਨਾਂ ਦੀ ਸੇਵਾ ਕਮਾਉਂਦਾ, ਗੁਰੂ ਸਾਹਿਬ ਆਪ ਦਰਗਾਹ ਵਿੱਚ ਉਸ ਨੂੰ ਗਲ ਨਾਲ ਲਾਉਂਦੇ। ਸਿੱਖ ਚਿੰਤਨ ਅਨੁਸਾਰ ਪਰਉਪਕਾਰ ਤੇ ਪਰ ਸਵਾਰਥ ਨਾਲ ਕੀਤੇ ਕੰਮਾਂ ਦਾ ਨਾਮ ਸੇਵਾ। ਆਪਣੇ ਵਿਗਾੜ ਕੇ ਦੂਜਿਆਂ ਦਾ ਸਵਾਰਨਾ, ਇਹ ਸੇਵਾ। ਸੇਵਾ ਸਵਾਰਥ ਦਾ ਤਿਆਗ ਕੇ ਤਨ ਮਨ ਧਨ ਦੀ ਕੁਰਬਾਨੀ ਮੰਗਦੀ। ਗੁਰੂ ਨਾਨਕ ਸਾਹਿਬ ਨੇ ਐਸੀ ਸਿੱਖੀ ਦਾ ਮਾਰਗ ਬਣਾਇਆ, ਐਸੀ ਸੜਕ ਬਣਾਈ ਸੇਵਾ ਦੀ, ਦਇਆ ਦੀ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਸੇਵਾ ਭਾਵ ਨਹੀਂ, ਉਹਨਾਂ ਨੂੰ ਬਚਨ ਕੀਤਾ, ਵਸਦੇ ਰਹੋ, ਤੇ ਜਿਨ੍ਹਾਂ ਦੇ ਅੰਦਰ ਸੇਵਾ ਭਾਵ ਸੀ, ਉਹਨਾਂ ਲਈ ਬਚਨ ਕੀਤਾ, ਉੱਜੜ ਜਾਓ। ਮਰਦਾਨੇ ਨੇ ਬੜੇ ਹੈਰਾਨ ਹੋ ਕੇ ਪੁੱਛਿਆ, ਸਤਿਗੁਰੂ, ਇਹ ਕੀ ਲੀਲਾ? ਸਤਿਗੁਰੂ ਕਹਿੰਦੇ, ਜਿਨ੍ਹਾਂ ਦੇ ਅੰਦਰ ਸੇਵਾ ਭਾਵ ਨਹੀਂ, ਉਹ ਗੰਦਗੀ ਦੇ ਢੇਰੀ ਦੀ ਨਿਆਈਂ ਹਨ ਤੇ ਗੰਦਗੀ ਨੂੰ ਇੱਕ ਥਾਂ 'ਤੇ ਢੱਕ ਦੇਣਾ ਚਾਹੀਦਾ, ਕਿਉਂਕਿ ਉਹ ਜਿੱਥੇ ਵੀ ਜਾਣਗੇ ਬਦਬੂ ਫੈਲਾਉਣਗੇ। ਇਸ ਲਈ ਉਹਨਾਂ ਨੂੰ ਉੱਥੇ ਹੀ ਵਸਦੇ ਰਹਿਣ ਦਾ ਬਚਨ ਕੀਤਾ। ਤੇ ਜਿਨ੍ਹਾਂ ਅੰਦਰ ਸੇਵਾ ਭਾਵ ਸੀ, ਦਇਆ ਸੀ, ਉਹਨਾਂ ਨੂੰ ਕਿਹਾ ਉੱਜੜ ਜਾਵੋ, ਤਾਂ ਕਿ ਉਹਨਾਂ ਦੀ ਖੁਸ਼ਬੂ ਫੈਲੇ। ਉਹ ਜਿੱਥੇ ਵੀ ਜਾਣਗੇ, ਉਹਨਾਂ ਦੇ ਗੁਣਾਂ ਦੀ ਖੁਸ਼ਬੂ ਹੋਰਨਾਂ ਤੱਕ ਵੀ ਪਹੁੰਚੇਗੀ। ਹੋਰਨਾਂ ਨੂੰ ਵੀ ਸੇਵਾ ਤੇ ਦਇਆ ਜਿਹੇ ਸ਼ੁਭ ਗੁਣਾਂ ਦੀ ਪ੍ਰੇਰਨਾ ਮਿਲੇਗੀ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਜਦੋਂ ਭਾਈ ਸੁਜਾਨੇ ਨੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਆਪ ਜੀ ਦੇ ਲੇਖੇ ਲਾਉਣੀ ਚਾਹੁੰਦਾ ਹਾਂ, ਕਿਰਪਾ ਕਰੋ, ਮੈਨੂੰ ਕੋਈ ਸੇਵਾ ਬਖਸ਼ੋ। ਸਤਿਗੁਰੂ ਜੀ ਦੀ ਮੌਜ ਕੋਈ ਸੇਧ ਦੇਣੀ ਚਾਹੁੰਦੇ ਸੀ, ਆਉਣ ਵਾਲੇ ਜਗਤ ਨੂੰ ਪੂਰਨੇ ਪਾਉਣੇ। ਸਤਿਗੁਰੂ ਨੇ ਪੁੱਛਿਆ, ਕਿਹੜਾ ਕੰਮ ਜਾਣਦਾ? ਜਦੋਂ ਉਸਨੇ ਕਿਹਾ, ਜੀ ਹਕੀਮੀ ਦਾ ਕੰਮ ਜਾਣਦਾ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਭਾਈ ਸੁਜਾਨੇ ਨੂੰ ਆਖਿਆ ਕਿ ਇੱਥੋਂ ਅਨੰਦਪੁਰ ਸਾਹਿਬ ਤੋਂ 50-60 ਕਿਲੋਮੀਟਰ ਇੱਕ ਦੁਕਾਨ ਪਾ ਲੈ ਹਕੀਮੀ ਦੀ ਤੇ ਉੱਥੇ ਬੈਠ ਕੇ ਜ਼ਰੂਰਤਮੰਦਾਂ ਰਾਹੀਆਂ ਦੀ ਮਦਦ, ਮਰ੍ਹਮ ਪੱਟੀ, ਦਵਾ ਦਾਰੂ ਕਰਿਆ ਕਰ। ਉਸਨੇ ਫਿਰ ਬੇਨਤੀ ਕੀਤੀ ਸੀ, ਸਤਿਗੁਰੂ ਜੀ, ਮੈਂ ਤੇ ਸੋਚਿਆ ਸੀ ਕਿ ਕੋਈ ਤੁਹਾਡੇ ਚਰਨਾਂ ਵਿੱਚ ਸੇਵਾ ਮਿਲ ਜਾਵੇ, ਕੋਈ ਤੁਹਾਡੇ ਇਸ਼ਨਾਨ ਦੀ ਜਾਂ ਲੱਤ ਘੁੱਟਣ ਦੀ। ਸਤਿਗੁਰੂ ਕਹਿੰਦੇ, ਸੁਜਾਨਿਆ, ਤੂੰ ਇਹੀ ਸੇਵਾ ਨਿਭਾਉਣੀ, ਆਉਂਦੇ ਜਾਂਦੇ ਰਾਹੀਆਂ ਨੂੰ ਪਾਣੀ ਪਿਲਾਉਣਾ, ਮਰ੍ਹਮ ਪੱਟੀ ਕਰਨੀ, ਉਹਨਾਂ ਨੂੰ ਦਵਾ ਦਾਰੂ ਦੇਣਾ। ਭਾਵ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਦੁਨੀਆ ਦੀ ਸੇਵਾ, ਲੋੜਵੰਦਾਂ ਦੀ ਸੇਵਾ ਦੇ ਪੂਰਨੇ ਪਾਏ। ਕ੍ਰਿਸ਼ਨ ਭਗਵਾਨ ਦਾ ਇਤਿਹਾਸ ਪੜ੍ਹੀਏ ਤਾਂ ਉਸ ਵਿੱਚ ਵੀ ਇਤਿਹਾਸਕ ਵਾਰਤਾ ਮਿਲਦੀ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਵੀ ਦੁਖੀਆਂ, ਲੋੜਵੰਦਾਂ ਦੀ, ਦੁਖੀਆਂ ਦੀ ਸੇਵਾ ਦੇ ਪੂਰਨੇ ਪਾਏ। ਕ੍ਰਿਸ਼ਨ ਭਗਵਾਨ ਕਹਿੰਦੇ ਹਨ ਕਿ ਜੋ ਕੋਈ ਭੁੱਖੇ ਨੂੰ ਭੋਜਨ ਛਕਾਉਂਦਾ, ਉਹ ਮੈਨੂੰ ਪਹੁੰਚਦਾ। ਇੱਕ ਵਾਰੀ ਦੁਆਰਕਾਪੁਰੀ ਵਿੱਚ ਇੱਕ ਮਾਈ ਨੇ ਕ੍ਰਿਸ਼ਨ ਭਗਵਾਨ ਨੂੰ ਆਪਣੇ ਘਰ ਭੋਜਨ ਛਕਣ ਲਈ ਬੇਨਤੀ ਕੀਤੀ। ਕ੍ਰਿਸ਼ਨ ਭਗਵਾਨ ਕਹਿੰਦੇ, ਤੁਸੀਂ ਭੋਜਨ ਤਿਆਰ ਕਰੋ, ਅਸੀਂ ਛਕਣ ਲਈ ਆਵਾਂਗੇ। ਉਹ ਮਾਈ ਭੋਜਨ ਤਿਆਰ ਕਰਕੇ ਕ੍ਰਿਸ਼ਨ ਜੀ ਨੂੰ ਉਡੀਕਣ ਲੱਗੀ। ਉਡੀਕ ਹੀ ਰਹੀ ਸੀ ਕਿ ਕਿਸੇ ਨੇ ਉਸ ਦਾ ਦਰਵਾਜ਼ਾ ਖੜਕਾਇਆ। ਮਾਈ ਨੇ ਵੇਖਿਆ, ਦਰਵਾਜ਼ਾ ਖੜਕਾਉਣ ਵਾਲਾ ਇੱਕ ਮੰਗਤਾ ਸੀ, ਜੋ ਲੱਤਾਂ ਤੋਂ ਲੰਗੜਾ ਤੇ ਭੁੱਖ ਨਾਲ ਵਿਆਕੁਲ ਸੀ। ਉਹ ਮੰਗਤੇ ਨੇ ਮਾਈ ਅੱਗੇ ਭੋਜਨ ਲਈ ਤਰਲਾ ਪਾਇਆ, ਪਰ ਉਸ ਮਾਈ ਨੇ ਨਾਂਹ ਕਰ ਦਿੱਤੀ ਤੇ ਆਖਿਆ, ਮੈਂ ਤਾਂ ਕ੍ਰਿਸ਼ਨ ਭਗਵਾਨ ਲਈ ਭੋਜਨ ਤਿਆਰ ਕੀਤਾ। ਮੰਗਤੇ ਨੇ ਬਹੁਤ ਤਰਲੇ ਪਾਏ, ਵਾਸਤੇ ਦਿੱਤੇ, ਪਰ ਉਸ ਮਾਈ ਨੇ ਭੋਜਨ ਨਾ ਦਿੱਤਾ ਤੇ ਦਰਵਾਜ਼ਾ ਬੰਦ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਫੇਰ ਦਰਵਾਜ਼ਾ ਖੜਕਿਆ। ਮਾਈ ਨੇ ਸੋਚਿਆ, ਜ਼ਰੂਰ ਕ੍ਰਿਸ਼ਨ ਭਗਵਾਨ ਆਏ ਹੋਣਗੇ। ਜਦੋਂ ਉਸ ਨੇ ਦਰਵਾਜ਼ਾ ਖੋਲ੍ਹਿਆ ਤੇ ਕੀ ਵੇਖਿਆ, ਦਰਵਾਜ਼ਾ ਖੜਕਾਉਣ ਵਾਲਾ ਭਗਵਾਨ ਨਹੀਂ, ਬਲਕਿ ਇੱਕ ਗਰੀਬ ਬੇਸਹਾਰੀ ਔਰਤ ਸੀ, ਜਿਸ ਨੇ ਇੱਕ ਛੋਟਾ ਮਾਸੂਮ ਬੱਚਾ ਚੁੱਕਿਆ ਹੋਇਆ ਸੀ, ਜਿਸ ਦੇ ਤਨ 'ਤੇ ਕੱਪੜੇ ਵੀ ਨਹੀਂ ਸਨ। ਉਸ ਔਰਤ ਨੇ ਹੱਥ ਜੋੜ ਕੇ ਉਸ ਮਾਈ ਨੂੰ ਤਰਲਾ ਪਾਇਆ ਕਿ ਮੇਰੇ ਬੱਚਾ ਭੁੱਖਾ ਹੈ, ਕਿਰਪਾ ਕਰਕੇ ਉਸ ਮਾਸੂਮ ਬੱਚੇ 'ਤੇ ਤਰਸ ਕਰਕੇ ਥੋੜ੍ਹਾ ਜਿਹਾ ਇਸ ਦੇ ਲਈ ਦੁੱਧ ਦੇ ਦਿਓ, ਕਿਧਰੇ ਇਹ ਛੋਟਾ ਜਿਹਾ ਮਾਸੂਮ ਬੱਚਾ ਭੁੱਖ ਬਰਦਾਸ਼ਤ ਨਾ ਕਰ ਸਕਣ ਕਾਰਨ ਮਰ ਹੀ ਨਾ ਜਾਵੇ। ਉਹ ਮਾਈ ਦੇ ਹਿਰਦੇ ਵਿੱਚ ਜ਼ਰਾ ਵੀ ਦਇਆ ਨਾ ਆਈ ਤੇ ਦੁੱਧ ਦੇਣ ਤੋਂ ਇਨਕਾਰ ਕਰ ਦਿੱਤਾ। ਹੁਣ ਮਾਈ ਸਾਰਾ ਦਿਨ ਕ੍ਰਿਸ਼ਨ ਭਗਵਾਨ ਨੂੰ ਭੋਜਨ ਛਕਾਉਣ ਲਈ ਉਡੀਕਦੀ ਰਹੀ, ਪਰ ਉਹ ਨਾ ਆਏ। ਸਾਰਾ ਦਿਨ ਬੀਤ ਗਿਆ। ਫਿਰ ਉਹ ਆਪ ਗਈ ਕ੍ਰਿਸ਼ਨ ਜੀ ਕੋਲੇ ਤੇ ਬੇਨਤੀ ਕੀਤੀ, ਭਗਵਾਨ, ਤੁਸੀਂ ਮੈਨੂੰ ਵਾਅਦਾ ਕਰਕੇ ਆਏ ਨਹੀਂ। ਹੁਣ ਜੋ ਕ੍ਰਿਸ਼ਨ ਭਗਵਾਨ ਨੇ ਉਸ ਮਾਈ ਨੂੰ ਬਚਨ ਕੀਤਾ, ਉਸ ਤੋਂ ਸੇਧ ਮਿਲਦੀ ਹੈ ਕਿ ਦੁਨੀਆ ਦੇ ਲੋਕਾਂ ਦੀ ਲੋੜਵੰਦਾਂ ਦੀ ਸੇਵਾ ਵੀ ਪਰਮੇਸ਼ਰ ਦੀ ਸੇਵਾ, ਕਿਉਂਕਿ ਹਰੇਕ ਵਿੱਚ ਉਸ ਪਰਮੇਸ਼ਰ ਦੀ ਜੋਤ, ਪਰਮੇਸ਼ਰ ਦਾ ਅੰਸ਼। ਕ੍ਰਿਸ਼ਨ ਭਗਵਾਨ ਕਹਿੰਦੇ, ਮਾਈ, ਮੈਂ ਤਾਂ ਦੋ ਵਾਰ ਤੇਰੇ ਘਰ ਗਿਆ ਸੀ, ਪਹਿਲਾਂ ਮੰਗਤੇ ਦੇ ਰੂਪ ਵਿੱਚ ਜੋ ਕਿਰਤ ਕਰਨ ਤੋਂ ਅਸਮਰੱਥ ਸੀ ਅਤੇ ਦੂਸਰੀ ਵਾਰ ਭੁੱਖੇ ਨੰਗੇ ਬੱਚੇ ਦੇ ਰੂਪ ਵਿੱਚ, ਪਰ ਤੈਨੂੰ ਉਹਨਾਂ ਵਿੱਚ ਮੇਰਾ ਰੂਪ ਨਜ਼ਰ ਨਹੀਂ ਆਇਆ ਅਤੇ ਤੂੰ ਖਾਲੀ ਤੋਰ ਦਿੱਤਾ। ਜੇ ਤੂੰ ਉਹਨਾਂ ਨੂੰ ਛਕਾ ਦਿੰਦੀ ਤਾਂ ਉਹ ਵੀ ਮੈਨੂੰ ਹੀ ਪਹੁੰਚਣਾ ਸੀ। ਉਹਨਾਂ ਦੇ ਰੱਜ ਜਾਣ ਨਾਲ ਤੈਨੂੰ ਮੇਰੀ ਖੁਸ਼ੀ ਮਿਲਣੀ ਸੀ, ਮੈਂ ਤ੍ਰਿਪਤ ਹੋ ਜਾਣਾ ਸੀ। ਮਹਾਤਮਾ ਬੁੱਧ ਵੀ ਕਹਿੰਦੇ ਹਨ ਕਿ ਜੇ ਕੋਈ ਮੇਰੀ ਸੇਵਾ ਕਰਨੀ ਚਾਹੇ, ਕਿਸੇ ਰੋਗੀ ਦੀ, ਗਰੀਬ ਦੀ ਸੇਵਾ ਕਰ ਲਵੋ, ਇਸ ਵਿੱਚ ਮੇਰੀ ਸੇਵਾ ਹੀ ਹੈ। ਦਾਸ ਨੇ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਸਾਖੀ ਪੜ੍ਹੀ, ਪਰ ਪੜ੍ਹ ਕੇ ਹੈਰਾਨ ਹੋ ਗਿਆ ਕਿ ਗੁਰੂ ਨਾਨਕ ਸਾਹਿਬ ਨੇ ਇਨਸਾਨਾਂ ਦੇ ਤਾਂ ਕੀ, ਉਸ ਪਰਮੇਸ਼ਰ ਦੇ ਪੈਦਾ ਕੀਤੇ ਜੀਵ ਜੰਤੂ ਜਾਨਵਰਾਂ 'ਤੇ ਵੀ ਦਇਆ ਕਰਨ ਦੇ ਪੂਰਨੇ ਪਾਏ। ਇੱਕ ਵਾਰੀ ਗੁਰੂ ਨਾਨਕ ਸਾਹਿਬ ਨੂੰ ਕਿਸੇ ਜੁਲਾਹੇ ਨੇ ਗਲੀਚਾ ਭੇਟ ਕੀਤਾ ਅਤੇ ਬੇਨਤੀ ਕੀਤੀ, ਸਤਿਗੁਰੂ, ਇਹ ਗਲੀਚਾ ਆਪ ਜੀ ਲਈ ਬੁਣ ਕੇ ਲਿਆਇਆ ਹਾਂ, ਕਿਰਪਾ ਕਰੋ ਇਹ ਗਲੀਚਾ ਆਪਣੇ ਹੇਠਾਂ ਵਿਛਾ ਲਵੋ। ਸਤਿਗੁਰੂ ਕਹਿੰਦੇ ਹਨ, ਇਹ ਜੋ ਪਰਮੇਸ਼ਰ ਨੇ ਧਰਤੀ ਦਾ ਗਲੀਚਾ ਵਿਛਾਇਆ ਹੈ, ਸਾਡੇ ਲਈ ਇਹੀ ਠੀਕ ਹੈ। ਉਹ ਸਾਹਮਣੇ ਇੱਕ ਕੁੱਤੀ ਸੂਈ ਪਈ ਹੈ, ਉਹ ਰੋਜ਼ ਪਾਲੇ ਨਾਲ ਠਰਦੀ ਹੈ। ਤੂੰ ਇਹ ਗਲੀਚਾ ਉਸ ਉੱਤੇ ਪਾ ਦੇ ਅਤੇ ਉਸ ਨੂੰ ਰੋਜ਼ ਚੂਰੀ ਖਵਾਇਆ ਕਰ, ਤੇਰੀ ਜੋ ਵੀ ਕਾਮਨਾ ਹੈ ਉਹ ਪੂਰੀ ਹੋਵੇਗੀ। ਉਹ ਜੁਲਾਹੇ ਨੇ ਕਿਹਾ, ਮੇਰੇ ਘਰ ਔਲਾਦ ਨਹੀਂ। ਸਤਿਗੁਰੂ ਕਹਿੰਦੇ, ਗਰੀਬਾਂ ਦੁਖੀਆਂ ਦੀ ਸੇਵਾ ਕਰਦਿਆਂ ਤੇਰੀ ਇੱਛਾ ਪੂਰੀ ਹੋਵੇਗੀ। ਗੁਰੂ ਹਰਗੋਬਿੰਦ ਸਿੰਘ ਜੀ ਦੀ ਵੀ ਰੋਜ਼ ਪ੍ਰਸਾਦੇ ਦੀਆਂ ਆਪਣੇ ਹੱਥੀਂ ਨਿੱਕੀਆਂ ਨਿੱਕੀਆਂ ਬੁਰਕੀਆਂ ਕਰਕੇ ਪੰਛੀਆਂ ਨੂੰ ਪਾਉਂਦੇ ਸਨ। ਜਿਸ ਦੀ ਅੱਖ ਖੁੱਲ੍ਹ ਜਾਵੇ, ਉਹ ਲੋੜਵੰਦ ਗਰੀਬ ਦੁਖੀਆਂ ਦੀ ਗੁਰੂ ਦੀ ਸੇਵਾ ਸਮਝ ਕੇ ਕਰਦਾ। ਭਾਈ ਕਨ੍ਹਈਆ ਜੀ ਦਾ ਜੀਵਨ ਪੜ੍ਹੋ, ਕਿਧਰੇ ਅੱਖ ਖੁੱਲ੍ਹ ਚੁੱਕੀ।
ਕਿੰਨੀ ਉੱਚੀ ਅਵਸਥਾ ਬਣ ਗਈ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਧਰਮ ਯੁੱਧ ਦੇ ਦੌਰ ਆਰੰਭ ਹੋਏ ਤਾਂ ਆਪ ਜੀ ਜੰਗ ਦੇ ਦੌਰਾਨ ਸਿਪਾਹੀਆਂ ਨੂੰ ਪਾਣੀ ਪਿਲਾਉਣ ਦੀ ਸੇਵਾ ਕਰਦੇ ਸਨ। ਮਸ਼ਕ ਚੁੱਕ ਕੇ ਹਰ ਸਿਪਾਹੀ ਦੇ ਪਾਸ ਜਾ ਕੇ ਬਿਨਾਂ ਕਿਸੇ ਵਿਤਕਰੇ ਦੇ, ਚਾਹੇ ਉਹ ਹਿੰਦੂ ਹੋਵੇ ਜਾਂ ਮੁਸਲਮਾਨ, ਸਭ ਨੂੰ ਪਾਣੀ ਪਿਲਾਉਣਾ। ਗੁਰੂ ਸਾਹਿਬ ਪਾਸ ਕਿਸੇ ਨੇ ਸ਼ਿਕਾਇਤ ਪਹੁੰਚਾ ਦਿੱਤੀ ਕਿ ਸਤਿਗੁਰੂ, ਅਸੀਂ ਦੁਸ਼ਮਣਾਂ ਨੂੰ, ਮੁਸਲਮਾਨਾਂ ਨੂੰ ਜੰਗ ਦੇ ਮੈਦਾਨ ਵਿੱਚ ਮਾਰਦੇ ਹਾਂ ਅਤੇ ਭਾਈ ਕਨ੍ਹਈਆ ਜੀ ਉਹਨਾਂ ਨੂੰ ਪਾਣੀ ਪਿਲਾ ਕੇ ਫਿਰ ਤੋਂ ਸੁਰਜੀਤ ਕਰ ਦਿੰਦੇ ਹਨ। ਸਤਿਗੁਰੂ ਤਾਂ ਅੰਤਰਜਾਮੀ ਸਨ, ਦਿਲਾਂ ਦੀਆਂ ਜਾਣਨ ਵਾਲੇ ਸਨ। ਇੱਥੋਂ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਫਿਰ ਇਸ ਤੋਂ ਅੱਗੇ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।